Snow Music Studio. Snow Music Studio.
ਢਿੱਲੋਂ ਸਾਹਿਬ, ਅੱਜ ਜਿਹੜਾ ਇਹ ਉਦਘਾਟਨ ਕੀਤਾ ਗਿਆ, ਕਿੰਨੇ ਕਿੰਨੇ ਲੱਖ ਦਾ ਪ੍ਰੋਜੈਕਟ ਹੈ ਜੀ?
ਇਹ ਤਕਰੀਬਨ ਦੇਖੋ, ਇਹ ਜੀ ਮੋਟਰ Market ਹੈ ਔਰ ਮੈਂ ਸਮਝਦਾ ਇੱਥੇ ਦੇਖੋ ਸਾਰੇ ਸਾਡੇ ਇਲਾਕੇ ਦੇ ਲੋਕ ਕੰਮ ਕਰਦੇ ਆ, ਪਰ ਇਹ ਏਰੀਆ ਬੜਾ ਨੈਗਲੈਕਟਡ ਰਿਹਾ।
Snow Music Studio.
ਇਹ ਕਾਫੀ ਸਮੇਂ ਤੋਂ ਇਹਨਾਂ ਦੀ ਮੰਗ ਵੀ ਹੈ ਵੀ ਜਿਹੜੀ ਮੋਟਰ ਮਾਰਕੀਟ ਸਾਡੀ ਬਣਾਈ ਜਾਏ। ਪਿਛਲੀ ਸਰਕਾਰ ਵੇਲੇ ਇਹ ਐਨ ਕੇ ਸ਼ਰਮਾ ਜੀ ਇਹਨਾਂ ਨੂੰ ਲਾਰੇ ਲੂਲੇ ਲਾਉਂਦੇ ਰਹੇ ਆ ਵੀ ਅਸੀਂ ਤੁਹਾਡੀ ਦਿਆਲਪੁਰੇ ਸ਼ਿਫਟ ਕਰਤੀ ਜੀ, ਬਣਾਤੀ। ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੈ ਇਹ ਸਤਾਰਾਂ ਤੋਂ, ਪਰ ਜੇ ਹੋਇਆ ਕੁਛ ਨਹੀਂ। ਪਰ ਮੈਂ ਸਮਝਦਾ ਅੱਜ ਇੱਥੇ ਪਹਿਲੀ ਵਾਰੀ ਹੋਣਾ ਵੀ ਇਹ ਕੰਮ ਹੋ ਰਿਹਾ ਨਹੀਂ। ਨਗਰ ਨਿਗਮ ਤੁਹਾਨੂੰ ਪਤਾ ਵੀਹ ਸਾਲ ਤੋਂ ਇਹਨਾਂ ਦੇ ਕਬਜ਼ੇ 'ਚ ਰਹੀ ਹੈ। ਸੋ ਅੱਜ ਇਹ ਜਿਹੜੀ ਮੋਟਰ ਮਾਰਕੀਟ ਹੈ, ਇਹਦੀਆਂ ਦੋਨੇ ਸੜਕਾਂ ਜਿਹੜੀਆਂ ਮੇਨ ਨੇ, ਇਹ ਬਣਾਈਆਂ ਜਾਣਗੀਆਂ, ਕਿਉਂਕਿ ਇੱਥੇ ਸਾਰੇ ਹਲਕੇ ਇਲਾਕੇ ਤੋਂ ਲੋਕ ਸਾਡੇ ਇੱਥੇ ਕੰਮ ਕਰ ਰਹੇ ਔਰ ਤਕਰੀਬਨ ਇਹ ਚਾਲੀ ਕੁ ਲੱਖ ਰੁਪਏ ਦੀ ਲਾਗਤ ਨਾਲ ਇਹ ਸਾਰੀਆਂ ਪਹਿਲਾਂ ਲੈਵਲਿੰਗ ਹੋਏਗੀ ਇਹਨਾਂ ਦੀ, ਗਟਕਾ ਗੁਟਕਾ ਪੈ ਕੇ ਪ੍ਰੋਪਰਲੀ ਇਹਨਾਂ ਨੂੰ ਟਾਈਲਾਂ ਲਾ ਕੇ ਬਣਾਇਆ ਜਾਏਗਾ। ਔਰ ਮੈਂ ਸਮਝਦਾ ਇਹਦੇ ਨਾਲ ਇਹ ਜਿਹੜੇ ਕੰਮ ਕਰਨ ਵਾਲੇ ਲੋਕ, ਇਹਨਾਂ ਨੂੰ ਬੜੀ ਵੱਡੀ ਸਹੂਲਤ ਹੈ, ਕਿਉਂਕਿ ਇੱਥੇ ਬੜਾ ਏਰੀਆ ਨੈਗਲੈਕਟਡ ਰਿਹਾ ਇਹ ਪਿਛਲੇ ਸਮੇਂ ਦੇ ਵਿੱਚ।
ਇੱਕ ਸਰ, ਤੁਹਾਡੇ ਤੇ ਹਲਕਾ ਵਿਧਾਇਕ ਵੱਲੋਂ ਕਾਫੀ ਵੋਟਾਂ ਵਾਟਾਂ ਕੱਟਣ ਦੋਸ਼ ਲਾਏ ਜਾਂਦੇ ਬਾਰ-ਬਾਰ।
ਦੇਖੋ, ਮੈਂ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਇੱਕ ਵੀ ਵੋਟ ਨਾ ਮੈਂ ਕਦੀ ਕਟਵਾਈ ਨਾ ਕਟਵਾਵਾਂ। ਔਰ ਜੇ ਵੋਟ ਜਿਹੜਾ ਹੈ, ਹਰੇਕ ਬੰਦੇ ਦਾ ਇੱਕ ਡੈਮੋਕ੍ਰੈਟਿਕ ਰਾਈਟ ਹੈ ਵੋਟ ਪਾਉਣਾ, ਔਰ ਅਸੀਂ ਬਿਲਕੁਲ ਵੀ ਕੋਈ ਵੋਟ ਨਹੀਂ ਕਟਵਾਈ। ਇਹ ਕੀ ਹੈ, ਸ਼ਰਮਾ ਜੀ ਨੇ ਆਪ ਦਸ ਸਾਲ ਇਹੀ ਕੰਮ ਕੀਤਾ, ਉਹਨਾਂ ਨੂੰ ਆਪਣਾ ਹੀ ਮੇਰਾ ਖਿਆਲ ਪਾਲਾ ਮਾਰ ਰਿਹਾ। ਔਰ ਅਸੀਂ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਅਸੀਂ ਵੋਟਾਂ ਕਟਵਾ ਕੇ ਨਹੀਂ, ਨਗਰ ਨਿਗਮ ਦੀ ਚੋਣ ਆ ਰਹੀ ਹੈ, ਅਸੀਂ ਵੋਟਾਂ ਲੋਕਾਂ ਤੋਂ ਲੈ ਕੇ, ਫਤਵਾ ਲੈ ਕੇ ਜਿੱਤਾਂਗੇ। ਔਰ ਤੁਸੀਂ ਦੇਖੋਗੇ ਐਤਕੀ ਇਤਿਹਾਸ ਬਦਲੇਗਾ ਕਿ ਜ਼ੀਰਕਪੁਰ ਵੀ, ਡੇਰਾਬੱਸੀ, ਲਾਲੜੂ ਤਿੰਨੇ ਨਗਰ ਨਿਗਮ 'ਚ ਕਾਂਗਰਸ ਪਾਰਟੀ ਦਾ ਜਿੱਤ ਹੋਏਗੀ ਔਰ ਪ੍ਰਧਾਨ ਵੀ ਔਰ ਸਾਡੀ ਕਮੇਟੀ ਬਣੇਗੀ।
ਇੱਕ ਕੌਂਸਲ ਦੇ ਕਾਬਜ਼ ਅਫਸਰ ਆ, ਕਿਤੇ ਨਾ ਕਿਤੇ ਨਗਲੈਸੀ ਕਰ ਰਹੇ ਆ ਵਿਕਾਸ ਕਾਰਜਾਂ 'ਚ, ਲੱਗਦਾ ਤੁਹਾਨੂੰ ਕੁਛ ਤਾਂ?
ਦੇਖੋ ਦੇਖੋ ਸਪੈਸੀਫਿਕਲੀ ਕੋਈ ਤੁਹਾਡੇ ਧਿਆਨ 'ਚ ਮੈਨੂੰ ਦੱਸੋ, ਅਸੀਂ ਉਹਦਾ ਧਿਆਨ ਰੱਖਾਂਗੇ। ਪਰ ਬਾਕੀ ਠੀਕ ਹੈ, ਕੰਮ ਚੱਲ ਰਿਹਾ ਔਰ ਮੈਂ ਸਮਝਦਾ ਏਰੀਆ 'ਚ ਡਿਵੈਲਪਮੈਂਟ ਵੀ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ, ਮੈਂ ਰੋਜ਼ ਹੀ ਕਿਸੇ ਨਾ ਕਿਸੇ ਕਾਲੋਨੀ ਦੇ ਵਿੱਚ ਕਿਤੇ ਬਿਜਲੀ ਦੇ ਕੰਮ ਹੋ ਰਹੇ, ਕਿਤੇ ਸੜਕਾਂ ਦੇ ਕੰਮ ਹੋ ਰਹੇ ਆ, ਕਿਤੇ ਪਾਣੀ ਦਾ ਅਸੀਂ ਨਿਕਾਸੀ ਦਾ ਕੰਮ ਕਰਾ ਰਹੇ ਹਾਂ। ਸੋ ਕੰਮ ਡਿਵੈਲਪਮੈਂਟ ਹੋ ਰਹੀ, ਕਿਉਂਕਿ ਪਿਛਲੇ ਸਮੇਂ 'ਚ ਮੈਂ ਤਾਂ ਇਹ ਗੱਲ ਸ਼ਰਮਾ ਜੀ ਨੂੰ ਪੁੱਛਣਾ ਚਾਹਾਂਗਾ, ਵੀਹ ਸਾਲ 'ਚ ਉਹਨਾਂ ਦੀ ਅਚੀਵਮੈਂਟ ਕੀ ਹੈ? ਵੀਹ ਸਾਲ 'ਚ ਜ਼ੀਰਕਪੁਰ ਲਈ ਉਹਨਾਂ ਨੇ ਕੀਤਾ ਕੀ? ਵੀਹ ਸਾਲ ਬੜਾ ਲੰਬਾ ਸਮਾਂ ਅਰਸਾ ਹੁੰਦਾ ਔਰ ਇਹ ਸਮਾਂ ਆ ਰਿਹਾ। ਮੈਂ ਤਾਂ ਸੂਝਵਾਨ ਵੋਟਰਾਂ ਨੂੰ ਵੀ ਇਹ ਗੱਲ ਕਹਾਂਗਾ ਵੀ ਚੋਣ ਦੇ ਵਿੱਚ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਆਪਣਾ ਰਿਪੋਰਟ ਕਾਰਡ ਦਿਓ ਵੀ ਵੀਹ ਸਾਲ ਦਾ ਤੁਸੀਂ ਕੀ ਕੀਤਾ ਵੀਹ ਸਾਲ ਦੇ ਵਿੱਚ। ਇੱਕ ਵੀ ਦੱਸਣ ਕੋਈ ਲੈਂਡਮਾਰਕ ਆਪਣਾ ਇਹ ਵੀ ਵੀਹ ਸਾਲ 'ਚ ਅਸੀਂ ਇਹ ਕੰਮ ਕੀਤਾ। ਅਸੀਂ ਹੁਣ ਗ੍ਰਿਡ ਬਣਵਾਏ ਆ, ਅਸੀਂ ਹੁਣ ਸੜਕਾਂ ਬਣਵਾ ਰਹੇ ਹਾਂ। ਆਹ ਹਸਪਤਾਲ ਦੀ ਵੀ ਮੈਨੂੰ ਉਮੀਦ ਹੈ ਕਿ ਸ਼ਾਇਦ ਇਹਨੂੰ ਜਲਦੀ ਢਕੌਲੀ ਨੂੰ ਸਬ ਡਿਵੀਜ਼ਨਲ ਹਸਪੀਟਲ ਬਣਵਾਈਏ। ਯੂਸ ਹਸਪੀਟਲ ਦਿਆਰਪੁਰੇ ਦੇ ਵਿੱਚ ਬਣਵਾਇਆ। ਸੋ ਇਹ ਹੁੰਦੇ ਆ ਡਿਵੈਲਪਮੈਂਟ ਦੇ ਕੰਮ, ਇਨਫਰਾਸਟ੍ਰਕਚਰ ਦਾ ਕੰਮ ਹੈ। ਇਹਨਾਂ ਨੇ ਵੀਹ ਸਾਲ ਦੇ ਵਿੱਚ ਸਿਰਫ ਕਲੋਨੀਆਂ ਕੱਟੀਆਂ ਨੇ ਔਰ ਆਪਣੀ ਡਿਵੈਲਪਮੈਂਟ ਕੀਤੀ ਹੈ, ਲੋਕਾਂ ਵੱਲ ਧਿਆਨ ਨਹੀਂ ਕੀਤਾ।
Thank you.